ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਮੁਹਾਵਰੇ, ਜੋ ਕਿ ਪੰਜਾਬ ਦੇ ਪੰਜਾਬੀ ਪੇਪਰ ਇਹਦੇ ਲਈ ਬਹੁਤ ਇੰਪੋਰਟੈਂਟ ਹੈ। ਪੰਜਾਬ ਪੁਲਿਸ ਕਾਂਸਟੇਬਲ, ETT, PS TET, ਪਟਵਾਰੀ, ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਹੁੰਦੇ ਨੇ, PSSSB ਦੇ ਸਾਰੇ ਐਗਜ਼ਾਮ, ਉਹਨਾਂ ਸਾਰਿਆਂ ਲਈ ਇੰਪੋਰਟੈਂਟ ਹੈ ਇਹ ਵੀਡੀਓ। I hope ਤੁਹਾਡੀ ਤਿਆਰੀ ਹੈ ਜੋ ਵਧੀਆ ਚੱਲ ਰਹੀ ਹੋਵੇਗੀ ਤੇ ਜਿਹੜੀ ਮੇਰੀ ਵੀਡੀਓ ਹੈ ਇਹ ਮੁਹਾਵਰਿਆਂ ਵਾਲੀ, ਇਹ ਤੁਹਾਡੇ ਲਈ ਯੂਜ਼ਫੁਲ ਹੋਵੇਗੀ। ਕਰਦੇ ਹਾਂ ਸਟਾਰਟ। ਫਸਟ ਮੁਹਾਵਰਾ ਹੈ ਅੱਜ ਦਾ, ਅਸਮਾਨ ਨਾਲ ਗੱਲਾਂ ਕਰਨੀਆਂ ਮੁਹਾਵਰੇ ਦਾ ਅਰਥ ਦੱਸੋ। ਅਸਮਾਨ ਦੇ ਨਾਲ ਗੱਲ ਕਰਨੀਆਂ। ਆਪਸ਼ਨਸ ਹਨ ਬਹੁਤ ਤੇਜ਼ ਭੱਜਣਾ, ਬਹੁਤ ਉੱਚਾ ਹੋਣਾ, ਔਖਾ ਕੰਮ ਕਰਨਾ ਜਾਂ ਬਹੁਤ ਮਹਿੰਗਾ ਹੋਣਾ। ਅਸਮਾਨ ਨਾਲ ਗੱਲਾਂ ਕਰਨੀਆਂ ਦਾ ਮਤਲਬ ਹੁੰਦਾ ਹੈ ਬਹੁਤ ਉੱਚਾ ਹੋਣਾ। Option number B is the right answer ਹੈ। ਜਿਵੇਂ ਕਿ ਜੇ ਵਾਕ ਬਣਾਉਣਾ ਹੋਵੇ ਤਾਂ ਆਪਾਂ ਕੀ ਬਣਾ ਸਕਦੇ ਹਾਂ? ਜਿਵੇਂ ਕਿਸੇ ਦਾ ਵੀ ਟੀਵੀ ਟਾਵਰ ਹੈ ਜੋ, ਜਿਵੇਂ ਜਲੰਧਰ ਦਾ ਟੀਵੀ ਟਾਵਰ ਤਾਂ ਅਸਮਾਨ ਨਾਲ ਗੱਲਾਂ ਕਰਦਾ ਹੈ, ਇਸ ਤਰ੍ਹਾਂ ਆਪਾਂ ਵਾਕ ਬਣਾ ਸਕਦੇ ਹਾਂ। ਨੈਕਸਟ ਹੈ ਅੱਕਾਂ ਨੂੰ ਵਾੜ ਦੇਣੀ। ਅੱਕਾਂ ਨੂੰ ਵਾੜ ਦੇਣੀ ਦਾ ਮਤਲਬ ਕੀ ਹੁੰਦਾ? ਆਪਸ਼ਨਸ ਹਨ ਬੇਲੋੜੀ ਚੀਜ਼ ਦੀ ਰਾਖੀ ਕਰਨੀ, ਮੱਤ ਮਾਰੀ ਜਾਣੀ, ਬਹੁਤ ਘਬਰਾ ਜਾਣਾ ਜਾਂ ਲਾਪਰਵਾਹੀ ਨਾਲ ਕੰਮ ਕਰਨਾ। ਇਸ ਦਾ ਅਰਥ ਹੁੰਦਾ ਹੈ ਬੇਲੋੜੀ ਚੀਜ਼ ਦੀ ਰਾਖੀ ਕਰਨੀ। Option number A is the right answer ਹੈ। ਅੱਕਾਂ ਨੂੰ ਵਾੜ ਦੇਣਾ ਯਾਨੀ ਕਿ ਬੇਲੋੜੀ ਚੀਜ਼ ਦੀ ਰਾਖੀ ਕਰਨੀ। ਹੁਣ ਜਿਵੇਂ ਕੋਈ ਬੰਦਾ ਹੈ ਜੋ ਕਿਸੇ ਦੀ ਥੋੜ੍ਹੀ ਜਿਹੀ ਬੰਜਰ ਜ਼ਮੀਨ ਪਈ ਹੈ, ਉਸਦੇ ਲਈ ਉਹ ਹਰ ਇੱਕ ਕਿਸੇ ਨਾਲ ਲੜਾਈ ਕਰੀ ਜਾਂਦਾ, ਤਾਂ ਇਸ ਉੱਥੇ ਮੁਹਾਵਰਾ ਕੰਮ ਆਉਂਦਾ ਹੈ ਵੀ ਅੱਕਾਂ ਨੂੰ ਵਾੜ ਦੇਣਾ। ਨੈਕਸਟ ਹੈ ਆਪਣੀ ਢਾਈ ਪਾ ਖਿਚੜੀ ਵੱਖਰੀ ਪਕਾਉਣੀ। ਆਪਣੀ ਢਾਈ ਪਾ ਖਿਚੜੀ ਵੱਖਰੀ ਪਕਾਉਣੀ ਦਾ ਮਤਲਬ ਕੀ ਹੁੰਦਾ ਹੈ? ਆਪਸ਼ਨਸ ਹਨ ਵੱਖ ਖਿਚੜੀ ਬਣਾਉਣੀ, ਹੋਰਾਂ ਤੋਂ ਵੱਖ ਹੋ ਕੇ ਆਪਣੀ ਮਰਜ਼ੀ ਦਾ ਕੰਮ ਕਰਨਾ, ਮੁਸ਼ਕਲ ਨਾਲ ਗੁਜ਼ਾਰਾ ਕਰਨਾ ਜਾਂ ਝਗੜਾ ਕਰਕੇ ਅਲੱਗ ਹੋਣਾ। ਇਸ ਦਾ ਰਾਈਟ ਆਪਸ਼ਨ ਆਏਗਾ ਆਪਸ਼ਨ ਨੰਬਰ ਬੀ, ਹੋਰਾਂ ਤੋਂ ਵੱਖ ਹੋ ਕੇ ਆਪਣੀ ਮਰਜ਼ੀ ਨਾਲ ਕੰਮ ਕਰਨਾ। ਨੈਕਸਟ ਹੈ ਆਕਾਸ਼ ਨੂੰ ਛੂਹਣਾ। ਆਕਾਸ਼ ਨੂੰ ਛੂਹਣ ਦਾ ਮਤਲਬ ਕੀ ਹੁੰਦਾ ਹੈ? ਆਪਸ਼ਨਸ ਹਨ ਬਹੁਤ ਲੰਬਾ ਹੋਣਾ, ਅਸੰਭਵ ਕੰਮ, ਪਰਲੋਕ ਸਿਧਾਰ ਜਾਣਾ ਜਾਂ ਬਹੁਤ ਉੱਚਾ ਚੜ੍ਹਨਾ। ਹੁਣ ਜਿਵੇਂ ਬੱਚੇ ਪਤੰਗ ਚੜਾਉਂਦੇ ਨੇ, ਹੈ ਨਾ, ਜਦੋਂ ਪਤੰਗ ਚੜਾਉਂਦੇ ਨੇ ਤਾਂ ਉਹ ਕਹਿੰਦੇ ਨੇ ਨਾ, ਮੇਰਾ ਪਤੰਗ ਅਸਮਾਨ ਨੂੰ ਛੂਹ ਰਿਹਾ ਹੈ, ਯਾਨੀ ਕਿ ਬਹੁਤ ਉੱਚਾ ਚੜ੍ਹ ਗਿਆ। Option number D is the right answer ਹੈ। ਨੈਕਸਟ ਹੈ ਅੱਡੀ ਨਾ ਲੱਗਣਾ। ਬਹੁਤ ਖੁਸ਼ ਹੋਣਾ, ਪਿਆਰ ਵਿੱਚ ਦਰਦ ਹੋਣਾ, ਬਹੁਤ ਮਹਿੰਗਾ ਹੋਣਾ ਜਾਂ ਹੰਕਾਰ ਹੋ ਜਾਣਾ। ਅੱਡੀ ਨਾ ਲੱਗਣ ਦਾ ਮਤਲਬ ਕੀ ਹੁੰਦਾ? ਬਹੁਤ ਖੁਸ਼ ਹੋਣਾ। Option number A is the right answer ਹੈ। ਹੁਣ ਜਿਵੇਂ ਜੇ ਇਸ ਦਾ ਵਾਕ ਬਣਾਉਣਾ ਹੋਵੇ ਤਾਂ ਕਿਵੇਂ ਬਣੂਗਾ? ਪੁੱਤ ਦੇ ਵਿਆਹ ਦੀ ਖੁਸ਼ੀ ਦੇ ਕਾਰਨ ਉਸਦੀ ਮਾਂ ਦੇ ਜ਼ਮੀਨ 'ਤੇ ਅੱਡੀ ਨਹੀਂ ਲੱਗਦੀ, ਯਾਨੀ ਕਿ ਉਹ ਇੰਨੀ ਖੁਸ਼ ਆ। ਜਾਂ ਜਦੋਂ ਕਿਸੇ ਦੇ ਪੇਪਰਾਂ 'ਚ ਬਹੁਤ ਵਧੀਆ ਨੰਬਰ ਆ ਜਾਂਦੇ ਨੇ ਤਾਂ ਆਪਾਂ ਕਹਿੰਦੇ ਨਾ, ਅੱਜ ਤਾਂ ਮੇਰੀ ਜ਼ਮੀਨ 'ਤੇ ਅੱਡੀ ਨਹੀਂ ਲੱਗ ਰਹੀ, ਮੇਰੇ ਇੰਨੇ ਵਧੀਆ ਨੰਬਰ ਆਏ ਵੀ ਮੈਂ ਇੰਨਾ ਜ਼ਿਆਦਾ ਖੁਸ਼ ਹਾਂ। ਨੈਕਸਟ ਹੈ ਆਈ ਚਲਾਈ ਹੋਣਾ। ਆਪਸ਼ਨਸ ਹਨ ਪੈਸਾ ਹੱਥ ਵਿੱਚ ਨਾ ਰਹਿਣਾ, ਮੁਸ਼ਕਿਲ ਨਾਲ ਗੁਜ਼ਾਰਾ ਕਰਨਾ, ਬਹੁਤ ਘੱਟ ਗਿਣਤੀ ਵਿੱਚ ਹੋਣਾ ਜਾਂ ਬਹੁਤ ਆਉਣਾ ਜਾਣਾ। ਆਈ ਚਲਾਈ ਦਾ ਮਤਲਬ ਕੀ ਹੁੰਦਾ ਏ?
ਮੁਸ਼ਕਲ ਨਾਲ ਗੁਜ਼ਾਰਾ ਕਰਨਾ। Option number B is the right answer ਹੈ। ਤੇ ਆਪਾਂ ਆਪਸ਼ਨ ਹੁਣ ਜਿਵੇਂ ਅੱਜ ਕੱਲ੍ਹ ਤਾਂ ਆਮ ਹੀ ਲੋਕ ਕਹਿੰਦੇ ਨੇ ਵੀ ਅੱਜ ਦੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਇੱਕ ਬੰਦੇ ਦੀ ਕਮਾਈ ਦੇ ਨਾਲ ਤਾਂ ਮਸਾਂ ਹੀ ਘਰ ਦੀ ਆਈ ਚਲਾਈ ਹੁੰਦੀ ਹੈ, ਯਾਨੀ ਕਿ ਮਸਾਂ ਹੀ ਘਰ ਦਾ ਗੁਜ਼ਾਰਾ ਹੁੰਦਾ ਹੈ। ਨੈਕਸਟ ਹੈ ਆਟੇ ਵਿੱਚ ਲੂਣ ਪੈਣਾ। ਆਪਸ਼ਨਸ ਹਨ ਸ਼ਰਮਸਾਰ ਹੋਣਾ, ਮਿਲਾਵਟ ਹੋਣਾ, ਬਹੁਤ ਘੱਟ ਗਿਣਤੀ ਵਿੱਚ ਹੋਣਾ ਜਾਂ ਲਾਪਰਵਾਹੀ ਨਾਲ ਕੰਮ ਕਰਨਾ। ਹੁਣ ਜੇ ਆਟੇ ਦੇ ਵਿੱਚ ਲੂਣ ਪੈ ਗਿਆ ਤਾਂ ਉਹਦੇ ਨਾਲ ਕੋਈ ਇੰਨਾ ਫਰਕ ਨਹੀਂ ਪੈਂਦਾ। ਬਹੁਤ ਘੱਟ ਗਿਣਤੀ ਵਿੱਚ ਹੋਣਾ, option number C is the right answer ਹੈ। ਹੁਣ ਜੇ ਪਾਕਿਸਤਾਨ ਦੇ ਵਿੱਚ ਜਿਹੜੇ ਹਿੰਦੂ ਨੇ, ਉਹ ਕੁਝ ਨਹੀਂ ਕਰ ਸਕਦੇ ਕਿਉਂਕਿ ਉਹ ਆਟੇ ਦੇ ਵਿੱਚ ਲੂਣ ਦੇ ਬਰਾਬਰ ਨੇ, ਮਤਲਬ ਬਹੁਤ ਘੱਟ ਗਿਣਤੀ ਦੇ ਵਿੱਚ ਨੇ। ਨੈਕਸਟ ਹੈ ਈਨ ਮੰਨਣੀ। ਈਨ ਮੰਨਣੀ ਦਾ ਮਤਲਬ ਕੀ? ਆਪਸ਼ਨਸ ਹਨ ਬਹੁਤ ਘਬਰਾ ਜਾਣਾ, ਹਾਰ ਮੰਨਣੀ, ਬੇਇੱਜ਼ਤੀ ਮੰਨਣੀ ਜਾਂ ਬਹੁਤ ਦੇਰ ਬਾਅਦ ਮਿਲਣਾ। ਈਨ ਮੰਨਣੀ, ਇਸ ਦਾ ਮਤਲਬ ਕੀ ਹੁੰਦਾ ਹੈ? ਹਾਰ ਮੰਨਣੀ। Option number B is the right answer ਹੈ। ਨੈਕਸਟ ਹੈ ਇੱਕੋ ਡੱਗੇ ਪਿੰਡ ਮੰਗਣਾ। ਆਪਸ਼ਨਸ ਹਨ ਸਭ ਨਾਲ ਇੱਕੋ ਵਰਤਾਓ ਕਰਨਾ, ਅਤੀ ਹੋ ਜਾਣੀ, ਇੱਕੋ ਵਾਰੀ ਵਿੱਚ ਕੰਮ ਖਤਮ ਕਰਨ ਦੀ ਕੋਸ਼ਿਸ਼ ਕਰਨਾ ਜਾਂ ਮੰਗ ਕੇ ਗੁਜ਼ਾਰਾ ਕਰਨਾ। ਇੱਕੋ ਡੱਗੇ ਪਿੰਡ ਮੰਗਣਾ, ਇਸ ਦਾ ਮਤਲਬ ਹੁੰਦਾ ਹੈ ਇੱਕੋ ਵਾਰੀ ਵਿੱਚ ਕੰਮ ਖਤਮ ਕਰਨ ਦੀ ਕੋਸ਼ਿਸ਼ ਕਰਨਾ। ਤੇ ਇਸ ਦਾ ਜਿਵੇਂ ਵਾਕ ਆਪਾਂ ਕੀ ਬਣਾ ਬਣਾ ਸਕਦੇ ਹਾਂ? ਜਿਵੇਂ ਜਸਪ੍ਰੀਤ, ਤੂੰ ਤਾਂ ਇੱਕੋ ਡੰਗੇ ਪਿੰਡ ਮੰਗਣ ਦੀ ਗੱਲ ਕਰਦਾ ਹੈ, ਕੰਮ ਤਾਂ ਸਮੇਂ ਸਿਰ ਹੀ ਹੋਵੇਗਾ, ਹੈ ਨਾ? ਜੇ ਕਿਸੇ ਨੇ ਵਾਕ ਬਣਾਉਣਾ ਹੋਵੇ, ਮਤਲਬ ਕਿ ਇੱਕੋ ਡੰਗੇ ਪਿੰਡ ਮੰਗਣ ਨਾਲ ਕੋਈ ਕੰਮ ਨਹੀਂ ਪੂਰ ਚੜ੍ਹਦਾ, ਹੌਲੀ ਹੌਲੀ ਆਪਦੇ ਟਾਈਮ ਨਾਲ ਹੀ ਕੰਮ ਹੁੰਦਾ ਹੈ। ਨੈਕਸਟ ਹੈ ਇੱਕ ਦੀਆਂ ਚਾਰ ਸੁਣਾਉਣਾ। ਇੱਕ ਦੀਆਂ ਚਾਰ ਸੁਣਾਉਣਾ, ਆਪਸ਼ਨਸ ਹਨ ਬਹੁਤ ਬੋਲਣਾ, ਵੱਧ ਚੜ੍ਹ ਕੇ ਬਦਲਾ ਲੈਣਾ, ਝਗੜਾ ਕਰਨਾ ਜਾਂ ਕੋਈ ਅਸਰ ਨਾ ਹੋਣਾ। ਇਸ ਦੀ ਰਾਈਟ ਆਪਸ਼ਨ ਆਏਗਾ ਆਪਸ਼ਨ ਨੰਬਰ ਏ, ਬਹੁਤ ਬੋਲਣਾ। ਕਈ ਲੋਕ ਕੀ ਹੁੰਦੇ ਨੇ, ਇੰਨੇ ਲੜਾਕੇ ਹੁੰਦੇ ਨੇ, ਜੇ ਆਪਾਂ ਨੂੰ ਮਾੜੀ ਜਿਹੀ ਕੋਈ ਇੱਕ ਗੱਲ ਕਹਿ ਦਈਏ ਤਾਂ ਉਲਟਾ ਚਾਰ ਸੁਣਾਉਂਦੇ ਨੇ, ਯਾਨੀ ਕਿ ਬਹੁਤ ਜ਼ਿਆਦਾ ਬੋਲਦੇ ਨੇ ਫਿਰ। ਨੈਕਸਟ ਹੈ ਸੱਤੀ ਕੱਪੜੀ ਅੱਗ ਲੱਗਣਾ। ਆਪਸ਼ਨਸ ਹਨ ਸੜ ਬਲ ਜਾਣਾ, ਮਾੜੇ ਦਿਨ ਆਉਣਾ, ਕੋਈ ਅਸਰ ਨਾ ਹੋਣਾ ਜਾਂ ਕਿੱਤੇ ਦਾ ਫਲ ਪਾਉਣਾ। ਸੱਤੀ ਕੱਪੜੀ ਅੱਗ ਲੱਗਣ ਦਾ ਮਤਲਬ ਹੁੰਦਾ ਸੜ ਬਲ ਜਾਣਾ। Option number A is the right answer ਹੈ। ਹੁਣ ਜਿਵੇਂ ਕਈ ਲੋਕ ਕੀ ਹੁੰਦੇ ਨੇ ਨਾ, ਕਿਸੇ ਦੀ ਤਰੱਕੀ ਨੂੰ ਦੇਖਦੇ ਨੇ, ਉਸਦੀ ਤਰੱਕੀ ਨੂੰ ਦੇਖ ਕੇ ਸੜ ਬਲ ਜਾਂਦੇ ਨੇ, ਯਾਨੀ ਕਿ ਉਸਦੀ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ ਵੀ ਇਹ ਇੰਨੀ ਇੰਨੀ ਤਰੱਕੀ ਕਿਵੇਂ ਕਰ ਲਈ। ਨੈਕਸਟ ਹੈ ਸਾਖੀ ਭਰਨੀ। ਆਪਸ਼ਨਸ ਹਨ ਏਕਤਾ ਕਰਨੀ, ਗਵਾਹੀ ਦੇਣੀ, ਮਦਦ ਕਰਨਾ ਜਾਂ ਵਡਿਆਈ ਹੋ ਜਾਣੀ। ਸਾਖੀ ਕਰਨੀ ਦਾ ਮਤਲਬ ਹੁੰਦਾ ਹੈ ਗਵਾਹੀ ਦੇਣੀ। Option number B is the right answer ਹੈ। ਹੁਣ ਜਿਵੇਂ ਜਲਿਆਂਵਾਲੇ ਬਾਗ ਦੇ ਵਿੱਚ ਲੱਗੀਆਂ ਗੋਲੀਆਂ ਦੇ ਜਿਹੜੇ ਨਿਸ਼ਾਨ ਨੇ, ਹਨਾ, ਉਹ ਅੰਗਰੇਜ਼ ਹਾਕਮਾਂ ਨੇ ਜਿਹੜੇ ਜ਼ੁਲਮ ਕੀਤੇ ਸੀ ਉਹਨਾਂ ਦੀ ਸਾਖੀ ਭਰਦੇ, ਯਾਨੀ ਕਿ ਉਹਨਾਂ ਦੀ ਗਵਾਹੀ ਦਿੰਦੇ ਨੇ। ਨੈਕਸਟ ਹੈ ਸਿਰ ਮੁੰਨਣਾ।
ਆਪਸ਼ਨਸ ਹਨ ਤਹਿਸ ਨਹਿਸ ਕਰ ਦੇਣਾ, ਕਿਸਮਤ ਬਦਲ ਜਾਣੀ, ਠੱਗ ਲੈਣਾ ਜਾਂ ਵਿਆਹ ਦਾ ਦਿਨ ਨਿਸ਼ਚਿਤ ਹੋਣਾ। ਸਿਰ ਮੁੰਨਦੇ ਦਾ ਮਤਲਬ ਹੁੰਦਾ ਹੈ ਵੀ ਠੱਗ ਲੈਣਾ। ਹੁਣ ਜਿਵੇਂ ਅੱਜ ਕੱਲ੍ਹ ਦੁਕਾਨਦਾਰ ਕੀ ਕਰਦੇ ਨੇ, ਰੇਟ ਹੀ ਇੰਨਾ ਜ਼ਿਆਦਾ ਦੱਸਦੇ ਨੇ, ਗ੍ਰਾਹਕਾਂ ਦਾ ਸਿਰ ਮੁੰਨਦੇ ਨੇ, ਮਤਲਬ ਬਹੁਤ ਜ਼ਿਆਦਾ ਠੱਗਦੇ ਨੇ। ਨੈਕਸਟ ਹੈ ਸਿਰ ਨਾ ਚੁੱਕਣਾ। ਆਪਸ਼ਨਸ ਹਨ ਸ਼ਰਮਿੰਦਾ ਹੋਣਾ, ਬਹੁਤ ਡਰ ਜਾਣਾ, ਗੁੱਸੇ ਵਿੱਚ ਆਉਣਾ ਜਾਂ ਬਹੁਤ ਪੈਸਾ ਕਮਾਉਣਾ। ਸਿਰ ਨਾ ਚੁੱਕਣ ਦਾ ਅਰਥ ਕੀ ਹੁੰਦਾ ਹੈ? ਬਹੁਤ ਡਰ ਜਾਣਾ। Option number B is the right answer ਹੈ, ਸਿਰ ਨਾ ਚੁੱਕਣਾ। ਹੁਣ ਜਿਵੇਂ ਅੱਜ ਕੱਲ੍ਹ ਐਗਜ਼ਾਮ ਦੇ ਵਿੱਚ, ਅੱਗੇ ਤਾਂ ਬਹੁਤ ਚੀਟਿੰਗ ਹੁੰਦੀ ਸੀ ਪੇਪਰਾਂ ਦੇ ਵਿੱਚ, ਅੱਜ ਕੱਲ੍ਹ ਇੰਨੀ ਸਖਤਾਈ ਹੁੰਦੀ ਹੈ ਨਾ ਪੇਪਰਾਂ ਦੇ ਵਿੱਚ ਵੀ ਬੱਚੇ ਡਰਦੇ ਮਾਰੇ ਉਹਦਾ ਸਿਰ ਵੀ ਨਹੀਂ ਚੁੱਕਦੇ। ਨੈਕਸਟ ਹੈ ਵੀ ਇੰਨਾ ਡਰ ਕੇ ਪੇਪਰ ਕਰਦੇ ਨੇ ਵੀ ਜੇ ਸਿਰ ਚੁੱਕਿਆ, ਮਤਲਬ ਕਿ ਜੇ ਇੱਧਰ ਉੱਧਰ ਦੇਖਿਆ ਤਾਂ ਸਾਡਾ ਪੇਪਰ ਪਕੜਿਆ ਜਾਊਗਾ। ਸੋਹਲੇ ਗਾਉਣਾ। ਸੋਹਲੇ ਗਾਉਣਾ, ਆਪਸ਼ਨਸ ਹਨ ਸਿਫਤ ਕਰਨੀ, ਗੀਤ ਗਾਉਣੇ, ਬਹੁਤ ਬੋਲਣਾ ਜਾਂ ਬਹਾਦਰੀ ਵਾਲਾ ਕੰਮ ਕਰਨਾ। ਸੋਹਲੇ ਗਾਉਣ ਦਾ ਮਤਲਬ ਕੀ ਹੁੰਦਾ ਹੈ? ਸਿਫਤ ਕਰਨੀ। Option number A is the right answer ਹੈ। ਹੁਣ ਜੇ ਕਿਸੇ ਬੰਦੇ ਦੀ ਸਮਝੋ ਚੰਗੀ ਨੌਕਰੀ ਲੱਗ ਗਈ ਹੈ ਨਾ, ਸਰਕਾਰੀ ਨੌਕਰੀ ਲੱਗ ਗਈ, ਤਾਂ ਉਹਦੀ ਮਾਂ ਬਾਪ, ਉਹਦੇ ਪੇਰੈਂਟਸ ਕੀ ਆ, ਉਹਦੇ ਸੋਹਲੇ ਗਾਉਂਦੇ ਨੇ ਵੀ ਹਾਂ ਵੀ ਸਾਡੇ ਬੱਚੇ ਦੀ ਵੀ ਇੰਨੀ ਵਧੀਆ ਨੌਕਰੀ ਲੱਗ ਗਈ, ਤਾਂ ਉਹਦੇ ਕੀ ਕਰਦੇ ਨੇ, ਸਾਰੇ ਨੂੰ ਸਿਫਤ ਕਰਦੇ ਨੇ। ਨੈਕਸਟ ਹੈ ਸ਼ੇਰ ਦੀ ਮੁੱਛ ਫੜਨੀ। ਆਪਸ਼ਨਸ ਹਨ ਬਦਲਾ ਲੈਣਾ, ਕੁਰਬਾਨੀ ਲਈ ਤਿਆਰ ਹੋਣਾ, ਆਪਣਾ ਰੋਅਬ ਪਾਉਣਾ ਜਾਂ ਬਹਾਦਰੀ ਵਾਲਾ ਕੰਮ ਕਰਨਾ। ਸ਼ੇਰ ਦੀ ਮੁੱਛ ਫੜਨੀ ਦਾ ਮਤਲਬ ਕੀ ਹੁੰਦਾ ਹੈ? ਬਹਾਦਰੀ ਵਾਲਾ ਕੰਮ ਕਰਨਾ। Option number D is the right answer ਹੈ। ਜੇ ਹੁਣ ਕਈ ਵਾਰ ਕੋਈ ਡਾਕੂ ਆ ਜਾਣ ਜਾਂ ਕਿਸੇ ਕੋਲ ਹੈ ਨਾ ਬੰਦੂਕ ਆ, ਉਸਦੇ ਨਾਲ ਜੇ ਕੋਈ ਮੁਕਾਬਲਾ ਕਰਦਾ ਤਾਂ ਉਹ ਕੀ ਆ, ਉਹ ਸ਼ੇਰ ਦੀ ਮੁੱਛ ਫੜਨ ਦੇ ਬਰਾਬਰ ਆ, ਮਤਲਬ ਕਿ ਉਹਨੂੰ ਕਹਿੰਦੇ ਨੇ ਵੀ ਸ਼ੇਰ ਦੀ ਮੁੱਛ ਫੜਨੀ। ਨੈਕਸਟ ਹੈ ਸੁੱਤੀ ਕਲਾ ਜਗਾਉਣਾ। ਆਪਸ਼ਨਸ ਹਨ ਕਿਸੇ ਸੁੱਤੇ ਹੋਏ ਨੂੰ ਜਗਾਉਣਾ, ਖਤਮ ਹੋਏ ਝਗੜੇ ਨੂੰ ਫਿਰ ਖੜ੍ਹਾ ਕਰਨਾ, ਕਲਾਕਾਰੀ ਦਾ ਕੰਮ ਦੁਬਾਰਾ ਸ਼ੁਰੂ ਕਰਨਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਖਤਮ ਹੋਏ ਝਗੜੇ ਨੂੰ ਫਿਰ ਖੜ੍ਹੇ ਕਰਨਾ, ਸੁੱਤੀ ਕਲਾ ਜਗਾਉਣਾ। ਕਿਹੜੇ ਹੁਣ ਜਿਵੇਂ ਕਈ ਕੀ ਹੁੰਦੇ ਨੇ, ਫੈਮਿਲੀ ਦੇ ਵਿੱਚ ਕਈ ਝਗੜੇ ਹੋ ਜਾਂਦੇ ਨੇ, ਹੈ ਨਾ, ਚਲੋ ਫਿਰ ਵੀ ਉਹ ਕੋਈ ਨਾ ਕੋਈ ਲੋਕ ਵਿੱਚ ਮਿਲ ਕੇ ਉਹਨਾਂ ਨੂੰ ਇੱਕ ਪਰਿਵਾਰ ਦੇ ਵਿੱਚ ਫੇਰ ਉਹ ਕਰ ਦਿੰਦੇ, ਪਰ ਕੋਈ ਨਾ ਕੋਈ ਇਹੋ ਜਿਹਾ ਬੰਦਾ ਫੇਰ ਆ ਜਾਂਦਾ ਏ ਜਿਹੜੇ ਕੀ ਹੈ ਸੁੱਤੀ ਕਲਿਆਂ ਨੂੰ ਜਗਾ ਦਿੰਦੇ ਨੇ, ਯਾਨੀ ਕਿ ਕੋਈ ਪੁਰਾਣੀ ਗੱਲ ਇਹੋ ਜਿਹੀ ਸ਼ੁਰੂ ਕਰਦੇ ਨੇ, ਉਹਨਾਂ ਦਾ ਝਗੜਾ ਜੋ ਦੁਬਾਰਾ ਸ਼ੁਰੂ ਹੋ ਜਾਂਦਾ ਏ। ਨੈਕਸਟ ਹੈ ਹੱਡ ਗੋਡੇ ਰਗੜਨਾ। ਆਪਸ਼ਨਸ ਹਨ ਵੰਗਾਰਨਾ, ਰਿਸ਼ਵਤ ਦੇਣੀ, ਦੁੱਖ ਭੋਗਣਾ ਜਾਂ ਬਹੁਤ ਮਿਹਨਤ ਕਰਨੀ। ਹੱਡ ਗੋਡੇ ਰਗੜਨਾ, ਇਸ ਦਾ ਮਤਲਬ ਹੁੰਦਾ ਹੈ ਆਪਸ਼ਨ ਨੰਬਰ ਸੀ, ਦੁੱਖ ਭੋਗਣਾ।
ਹੁਣ ਜਿਹੜੇ ਲੋਕ ਹੁੰਦੇ ਨੇ ਨਸ਼ੇ ਕਰਦੇ ਨੇ, ਹੈ ਨਾ, ਉਹਨਾਂ ਦਾ ਕੀ ਹੁੰਦਾ ਹੈ ਵੀ ਮਤਲਬ ਥੋੜ੍ਹੇ ਟਾਈਮ ਬਾਅਦ ਉਹਨਾਂ ਨੂੰ ਨਸ਼ੇ ਦੀ ਇੰਨੀ ਆਦਤ ਪੈ ਜਾਂਦੀ ਹੈ, ਜਾਂ ਜਦੋਂ ਉਹਨਾਂ ਨੂੰ ਥੋੜ੍ਹੇ ਮਤਲਬ ਬੁੜ੍ਹੇ ਹੋ ਜਾਂਦੇ ਨੇ ਤਾਂ ਕੀ ਇਹ ਦਮੇ ਵਗੈਰਾ ਦੀ ਬਿਮਾਰੀਆਂ ਲੱਗਣ ਦੇ ਕਾਰਨ ਕੀ ਉਹ ਹੱਡ ਗੋਡੇ ਰਗੜਦੇ ਨੇ। ਨੈਕਸਟ ਹੈ ਹੱਥ ਗਰਮ ਕਰਨਾ। ਆਪਸ਼ਨਸ ਹਨ ਰਿਸ਼ਵਤ ਦੇਣੀ, ਮੁਸੀਬਤ ਵਿੱਚ ਫਸਣਾ, ਮਦਦ ਕਰਨੀ ਜਾਂ ਲੜਾਈ ਕਰਨੀ। ਹੱਥ ਗਰਮ ਕਰਨ ਦਾ ਮਤਲਬ ਹੁੰਦਾ ਹੈ ਰਿਸ਼ਵਤ ਦੇਣੀ। Option number A is the right answer ਹੈ। ਅੱਜ ਕੱਲ੍ਹ ਸਰਕਾਰੀ ਕੰਮਾਂ ਦਫ਼ਤਰ ਨੇ ਜਿਹੜੇ, ਉਹਦੇ ਵਿੱਚ ਕੰਮ ਕਰਾਉਣ ਦੇ ਲਈ ਕੀ ਆ, ਹੱਥ ਗਰਮ ਕਰਨੇ ਪੈਂਦੇ ਨੇ, ਮਤਲਬ ਹੱਥ ਗਰਮ ਕਰਨਾ ਜ਼ਰੂਰੀ ਆ। ਆਪਾਂ ਅਕਸਰ ਲੋਕ ਕਹਿੰਦੇ ਵੀ ਨੇ ਇਹ ਗੱਲ ਵੀ ਹੱਥ ਗਰਮ ਕਰ ਦਿਓ ਥੋੜ੍ਹਾ ਜਿਹਾ, ਤੁਹਾਡਾ ਕੰਮ ਹੋ ਜਾਊਗਾ। ਨੈਕਸਟ ਹੈ ਹੱਥ ਬੰਨੀ ਖੜ੍ਹੇ ਕਰਨਾ, ਹੱਥ ਬੰਨੀ ਖੜ੍ਹੇ ਹੋਣਾ। ਆਪਸ਼ਨਸ ਹਨ ਹੁਕਮ ਮੰਨਣ ਲਈ ਤਿਆਰ ਰਹਿਣਾ, ਕੋਈ ਕੰਮ ਨਾ ਕਰਨਾ, ਮੰਗ ਕੇ ਖਾਣਾ ਜਾਂ ਸ਼ੁਕਰੀਆ ਕਰਨਾ। ਇਸ ਦੀ ਰਾਈਟ ਆਪਸ਼ਨ ਆਏਗਾ ਆਪਸ਼ਨ ਨੰਬਰ ਏ, ਹੁਕਮ ਮੰਨਣ ਦੇ ਲਈ ਤਿਆਰ ਰਹਿਣਾ। ਹੁਣ ਜਦੋਂ ਜਦੋਂ ਕੋਈ ਵੀ ਵੱਡਾ ਅਫਸਰ ਆਉਂਦਾ ਏ ਤਾਂ ਲੋਕ ਕੀ ਆ, ਜਿਹੜੇ ਵੱਡੇ ਵੱਡੇ, ਹੁਣ ਜੇ ਕੋਈ ਸਮਝੋ ਕਸਟਮ ਆਫਿਸਰ ਆ ਗਿਆ, ਤਾਂ ਜਿਹੜੇ ਕਈ ਸੇਠ ਵੀ ਹੁੰਦੇ ਨੇ, ਉਹਨਾਂ ਦੇ ਅੱਗੇ ਹੱਥ ਬੰਨ੍ਹ ਕੇ ਖੜ੍ਹੇ ਹੋ ਜਾਂਦੇ ਨੇ, ਯਾਨੀ ਕਿ ਜਾਂ ਹੱਥ ਬੰਨੀ ਖੜ੍ਹੇ ਰਹਿੰਦੇ ਨੇ ਵੀ ਸਾਡਾ ਕੰਮ ਹੋ ਜੇ ਵੀ ਕਿਵੇਂ ਨਾ ਕਿਵੇਂ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ ਮੋਸਟ ਇੰਪੋਰਟੈਂਟ 20 ਮੁਹਾਵਰੇ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਫਿਰ ਮਿਲਦੇ ਆ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.